ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Pinda Vale Rider ਤੇ ਫੇਸਬੁੱਕ ਤੇ ਦੇਖ ਰਹੇ ਹੋ ਛਣਕਾਟਾ ਨਿਊਜ਼। ਹਾਲ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਪਰ ਇੱਥੇ ਸਵਾਲ ਖੜੇ ਹੁੰਦੇ ਨੇ ਕਿ ਦੇਖਿਆ ਜਾਂਦਾ ਕਿ ਹਰ ਪਿੰਡ ਦੇ ਵਿੱਚ ਗੁਰੂ ਘਰ ਬਣਿਆ ਹੋਇਆ ਤੇ ਲੱਖਾਂ ਰੁਪਏ ਲਾ ਕੇ ਗੁਰੂ ਘਰ ਬਣਾਏ ਗਏ ਨੇ। ਉੱਥੇ ਹੀ ਜਿਹੜੇ ਕਿ ਗੁਰੂ ਘਰ ਦੇ ਵਿੱਚ ਪਾਠੀ ਵੀ ਰੱਖੇ ਹੋਏ ਨੇ, ਪਰ ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਗੁਰੂ ਘਰਾਂ ਦੇ ਵਿੱਚ ਹੁਣ ਲਗਾਤਾਰ ਸੰਗਤਾਂ ਵੀ ਜਿਹੜੀਆਂ ਕਿ ਘਟਦੀਆਂ ਨਜ਼ਰ ਆ ਰਹੀਆਂ ਨੇ। ਹਾਲ ਦੇ ਵਿੱਚ ਜਿਹੜੀ ਵੀਡੀਓ ਸਾਹਮਣੇ ਆ ਰਹੀ ਹੈ, ਇਸ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਇੱਕ ਅਪਾਹਿਜ ਪਾਠੀ ਜੋ ਕਿ ਸੁੱਖ ਆਸਣ ਲਗਾ ਰਿਹਾ ਹੈ, ਪਰ ਇੱਥੇ ਸੰਗਤ ਜਿਹੜੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਨਜ਼ਰ ਨਹੀਂ ਆ ਰਹੀ। ਜੇਕਰ ਇੱਥੇ ਸੰਗਤ ਹੁੰਦੀ ਤਾਂ ਕੋਈ ਨਾ ਕੋਈ ਇਸ ਜਿਹੜੇ ਕਿ ਬਜ਼ੁਰਗ ਪਾਠੀ ਦੀ ਮਦਦ ਜ਼ਰੂਰ ਕਰਦੀ। ਦੂਜਾ ਸਵਾਲ ਖੜਾ ਹੁੰਦਾ ਹੈ, ਜਿਹੜੇ ਕਿ ਦੇਖਿਆ ਜਾਂਦਾ ਕਿ ਕਮੇਟੀ ਵਾਲੇ ਹੁੰਦੇ ਨੇ ਕਿ ਸਿਰਫ ਗੋਲਕਾਂ ਦੇ ਵਿੱਚੋਂ ਪੈਸੇ ਗਿਣਨ ਦੇ ਵਾਸਤੇ ਹੀ ਉਹਨਾਂ ਨੂੰ ਰੱਖਿਆ ਹੋਇਆ, ਕਿਉਂਕਿ ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਕਿ ਜੇਕਰ ਇਸ ਤਰੀਕੇ ਦੇ ਨਾਲ ਕਿਸੇ ਪਾਠੀ ਨੂੰ ਕੋਈ ਸਹਾਰੇ ਦੀ ਜ਼ਰੂਰਤ ਹੋਵੇ ਤਾਂ ਉਹਨਾਂ ਦਾ ਵੀ ਕੋਈ ਨਾ ਕੋਈ ਫਰਜ਼ ਬਣਦਾ ਕਿ ਇਹਨਾਂ ਦੇ ਨਾਲ ਆ ਕੇ ਇਸ ਨੂੰ ਸਹਾਰਾ ਦਿੱਤਾ ਜਾਵੇ, ਸੁੱਖ ਆਸਣ ਲਵਾਇਆ ਜਾਵੇ, ਗੁਰੂ ਘਰ ਦੇ ਵਿੱਚ ਜਿਹੜੀ ਕਿ ਮਾਨ ਮਰਿਆਦਾ ਉਹ ਵੀ ਜਿਹੜੀ ਕਿ ਬਣੀ ਰਹੇ। ਪਰ ਦੇਖਿਆ ਜਾਂਦਾ ਕਿ ਹਰ ਮਹੀਨੇ ਜਦੋਂ ਪੈਸੇ ਗੋਲਕਾਂ ਦੇ ਗਿਣਨੇ ਹੁੰਦੇ ਨੇ, ਫਿਰ ਤਾਂ ਸਾਰੇ ਕਮੇਟੀ ਦੇ ਮੈਂਬਰ ਇਕਜੁੱਟ ਹੋ ਜਾਂਦੇ ਨੇ, ਇਕੱਠੇ ਹੁੰਦੇ ਨੇ ਤੇ ਪੈਸਿਆਂ ਦੀ ਗਿਣਤੀ ਕਰਦੇ ਨੇ। ਪਰ ਕੀ ਹੁਣ ਇੱਥੇ ਜ਼ਰੂਰਤ ਨਹੀਂ ਕਿ ਪਿੰਡ ਦੀ ਕਮੇਟੀ ਨੂੰ ਸੋਚਣਾ ਚਾਹੀਦਾ ਹੈ ਕਿ ਜੇਕਰ ਇਹ ਅਪਾਹਿਜ ਪਾਠੀ ਆ ਤਾਂ ਇਸ ਦਾ ਸਹਾਰਾ ਹੋਣਾ ਚਾਹੀਦਾ ਹੈ, ਤਾਂ ਕਿ ਕਿਸੇ ਤਰੀਕੇ ਦੀ ਕੋਈ ਹੋਰ ਘਟਨਾ ਨਾ ਹੋਵੇ, ਜਾਂ ਫਿਰ ਕਈ ਵਾਰ ਜਿਸ ਤਰੀਕੇ ਦੇ ਨਾਲ ਉਹ ਅਪਾਹਿਜ ਆ, ਇੱਕ ਸੋਟੀ ਦਾ ਸਹਾਰਾ ਦੇ ਕੇ ਜਿਹੜਾ ਕਿ ਪਾਠੀ ਤੁਰਦਾ। ਹਾਲਾਂਕਿ ਇਸ ਪਾਠੀ ਦੀ ਇਸ ਗੱਲੋਂ ਸ਼ਲਾਘਾ ਜ਼ਰੂਰ ਹੈ ਕਿ ਬੇਸ਼ੱਕ ਉਹ ਸਰੀਰਕ ਤੌਰ ਤੇ ਅਪਾਹਿਜ ਹੈ, ਪਰ ਉਹ ਫਿਰ ਵੀ ਮਾਨ ਮਰਿਆਦਾ ਨੂੰ ਪੂਰੀ ਧਿਆਨ ਦੇ ਵਿੱਚ ਰੱਖਦੇ ਹੋਏ ਸੁੱਖ ਆਸਣ ਲਾ ਰਿਹਾ, ਆਪਣੀ ਸੇਵਾ, ਆਪਣੀ ਡਿਊਟੀ ਪੂਰੀ ਤਨਦੇਹੀ ਦੇ ਨਾਲ ਨਿਭਾ ਰਿਹਾ। ਪਰ ਦੂਜੇ ਪਾਸੇ ਜਿਹੜੇ ਕਿ ਸੰਗਤਾਂ ਨੂੰ ਜਾਂ ਫਿਰ ਕਮੇਟੀ ਮੈਂਬਰਾਂ ਨੂੰ ਵੀ ਥੋੜਾ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਜੇਕਰ ਪਾਠੀ ਸਿੰਘ ਨੂੰ ਕੋਈ ਸਹਾਰੇ ਦੀ ਜ਼ਰੂਰਤ ਹੈ, ਉਹ ਸੇਵਾ ਕਰਨਾ ਫਿਰ ਵੀ ਚਾਹੁੰਦਾ, ਆਪਣੀ ਇੱਛਾ ਦੇ ਮੁਤਾਬਿਕ ਸੁੱਖ ਆਸਣ ਲਾਉਂਦਾ, ਪਾਠ ਕਰਦਾ, ਗੁਰੂ ਘਰ ਦੀ ਮਾਨ ਮਰਿਆਦਾ ਨੂੰ ਵੀ ਕਾਇਮ ਰੱਖਦਾ, ਤਾਂ ਫਿਰ ਇੱਥੇ ਕਮੇਟੀ ਮੈਂਬਰ ਸੋਚਣ ਤਾਂ ਕਿ ਇਸਦੇ ਸਹਾਰੇ ਦੇ ਵਾਸਤੇ ਗੁਰੂ ਘਰ ਦੇ ਵਿੱਚ ਕੋਈ ਨਾ ਕੋਈ ਮੌਜੂਦ ਜ਼ਰੂਰ ਹੋਵੇ। ਇਸ ਵੀਡੀਓ ਨੂੰ ਲੈ ਕੇ ਲੋਕਾਂ ਦੇ ਵੱਲੋਂ ਕਾਫੀ ਤਰ੍ਹਾਂ ਦੇ ਕਮੈਂਟ ਵੀ ਕੀਤੇ ਜਾ ਰਹੇ ਨੇ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਖੈਰ, ਵੀਡੀਓ ਤੁਸੀਂ ਦੇਖ ਲਈ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਸਾਨੂੰ ਵੀ ਪਤਾ ਲੱਗੇ ਆਖਰ ਜਨਤਾ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਚਾਹੁੰਦੀ ਹੈ, ਕਮੇਟੀ ਮੈਂਬਰਾਂ ਨੂੰ ਕੀ ਕਹਿਣਾ ਚਾਹੁੰਦੀ ਹੈ, ਜਾਂ ਫਿਰ ਇਸ ਵੀਡੀਓ ਨੂੰ ਲੈ ਕੇ ਉਹਨਾਂ ਦੇ ਕਿੱਦਾਂ ਦੇ ਵਿਚਾਰ ਨੇ, ਤਾਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। Bureau report, Chankata news.